ਭਰਾ ਛੋਟਾ, ਇਹਨਾਂ ਦੇ ਆਉਣ ਦੇ ਨਾਲ ਸਾਡੀ ਪਾਰਟੀ ਨੂੰ ਬਲ ਮਿਲਣਾ ਹੈ ਤੇ ਸੇਵਕ ਜੀ ਦੇ ਆਉਣ ਨਾਲ ਵੀ ਸਾਨੂੰ ਬਲ ਮਿਲਣਾ ਹੈ। ਮੈਂ ਇਹਨਾਂ ਨੂੰ ਆਪਦੀ ਪਾਰਟੀ 'ਚ ਸ਼ਾਮਲ ਹੋਣ ਵਾਸਤੇ ਜੀ ਆਇਆਂ ਕਹਿੰਦਾ ਔਰ ਇਹਨਾਂ ਦਾ ਸਵਾਗਤ ਕਰਦਾ ਔਰ ਇਹਨਾਂ ਨੂੰ ਇਹ ਯਕੀਨ ਦਿਵਾਉਣਾ ਚਾਹੁੰਦਾ ਕਿ ਰਾਜਾ ਵੜਿੰਗ ਅੰਗਰੇਜ਼ ਸਿੰਘ ਜੀ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਚੱਲੂਗਾ ਔਰ ਜਿੱਥੇ ਤੁਸੀਂ ਕਿਤੇ ਹੁਕਮ ਲਾਓਗੇ, ਅਸੀਂ ਤੁਹਾਡੇ ਵਾਸਤੇ ਹਮੇਸ਼ਾ ਹਾਜ਼ਰ ਰਵਾਂਗੇ, ਤਿਆਰ ਬਰ ਤਿਆਰ ਰਵਾਂਗੇ।
ਸੋ ਨਿਹਾਲ।
ਕਦੇ ਸਾਨੂੰ ਸਾਡੀ ਲੋੜ ਹੋਈ ਤਾਂ ਤੁਹਾਨੂੰ ਪਰਿਵਾਰਕ ਮੈਂਬਰ ਬਣਾ ਕੇ ਰੱਖਾਂਗੇ। ਔਰ ਅਕਾਲੀ ਦਲ 'ਚ ਇੰਨੇ ਸਾਲ ਰਹੇ ਹੋ, ਪਹਿਲੇ 2-3 ਸਾਲਾਂ 'ਚ ਹੀ ਨਜ਼ਾਰੇ ਲਿਆ ਦਿਆਂਗੇ। ਤੁਸੀਂ ਆਖੋਗੇ, ਯਾਰ ਮੇਰੇ ਤੋਂ ਗਲਤੀ ਹੋ ਗਈ, ਇੰਨੇ ਸਾਲ ਅਕਾਲੀ ਦਲ 'ਚ ਲੱਗਿਆ ਰਿਹਾ। ਇੰਨਾ ਤੁਹਾਨੂੰ ਪਿਆਰ ਕਰਾਂਗੇ। ਸੋ ਦੂਜੀ ਗੱਲ ਬਾਈ, ਮੈਂ ਬੇਨਤੀ ਕਰਦਾ ਮਾਵਾਂ ਤੇ ਭੈਣਾਂ ਨੂੰ, ਪਹਿਲੀ ਵਾਰੀ ਇੱਕ ਔਰਤ ਖੜੀ ਹੈ 78 ਸਾਲਾਂ ਬਾਅਦ। ਬੀਬੀਆਂ ਦਾ ਫਰਜ਼ ਬਣਦਾ ਕਿ ਔਰਤ ਦੀ ਔਰਤ ਜ਼ਰੂਰ ਮਦਦ ਕਰੇ। ਕੱਲ੍ਹ ਨੂੰ ਜਦੋਂ ਮੇਰੀ ਘਰ ਵਾਲੀ ਜਿੱਤ ਗਈ, ਉਹ ਤੁਹਾਡੀ ਸੇਵਾ 'ਚ ਜਦੋਂ ਮਰਜ਼ੀ ਉਹਦੇ ਨਾਲ ਬਾਂਹ ਫੜ ਕੇ ਗੱਲਾਂ ਕਰ ਸਕਦੀ ਹੈ, ਹਰ ਕਿਸਮ ਦੀ ਗੱਲ ਕੀਤੀ ਜਾ ਸਕਦੀ ਹੈ। ਦੂਜੀ ਇਹ ਜਿਹੜੀਆਂ ਪਾਰਟੀਆਂ, ਬੀਜੇਪੀ ਪਾਰਟੀ ਹੋਈ, ਇਹ ਆਮ ਆਦਮੀ ਪਾਰਟੀ ਹੈ, ਇਹਨਾਂ ਨਾਲੋਂ 100 ਗੁਣੇ ਚੰਗੀ ਕਾਂਗਰਸ ਪਾਰਟੀ ਹੈ। ਗਰੀਬਾਂ ਦੀ ਪਾਰਟੀ ਕਾਂਗਰਸ ਹੈ। ਮੈਂ ਉਦਾਹਰਨ ਦਿੰਦਾ ਛੋਟੀ ਜਿਹੀ। ਹੁਣ ਇੱਥੇ ਆਉਂਦੇ ਆ ਬੀਜੇਪੀ ਵਾਲੇ, ਉਹ ਪਿਛਲੀ ਵਾਰੀ ਬੰਦਾ ਝਾੜੂ 'ਚ ਸੀਗਾ, ਹੁਣ ਐਤਕੀਂ ਬੀਜੇਪੀ 'ਚ ਹੋ ਗਿਆ। ਤੇ ਜਿਹੜਾ ਮੁੰਡਾ ਬੀਜੇਪੀ 'ਚੋਂ ਚੋਣ ਲੜ ਰਿਹਾ ਹੈ, ਬਾਦਲ, ਉਹ ਚਾਰ ਵਾਰ ਪਹਿਲਾਂ ਇੱਥੋਂ ਜਿੱਤਿਆ ਲਗਾਤਾਰ 20 ਸਾਲ। ਕਿੰਨੇ ਸਾਲ? ਉਹ ਲੋਕਾਂ ਨੂੰ ਕਹਿੰਦਾ ਫਿਰਦਾ, ਮੈਂ ਨੌਕਰੀਆਂ ਲਵਾ ਦੂੰਗਾ, ਫਲਾਂ ਕਰ ਦੂੰ, ਫਲਾਂ ਕਰ ਦੂੰ, ਮੈਂ ਫਲਾਂ ਕਰ ਦੂੰ। ਕਦੇ ਉਹਨਾਂ ਨੂੰ ਸਵਾਲ ਵੀ ਕਰਿਆ ਕਰੋ ਤੁਸੀਂ ਗਰੀਬ ਲੋਕ ਵੀ ਬਾਈ ਤੂੰ ਇੱਥੇ ਕਿੰਨੇ ਸਾਲ ਲਗਾਤਾਰ ਜਿੱਤਿਆ? ਉਹ ਕਹੂਗਾ 20 ਸਾਲ। ਸਾਖ ਕੀ ਰਿਹਾ ਬਾਈ? ਖਜ਼ਾਨਾ ਮੰਤਰੀ। ਸਾਨੂੰ 20 ਸਾਲਾਂ ਚ ਤਾਂ ਦੱਸ ਵੀ ਤੂੰ ਕਿੰਨੇ ਮੁੰਡੇ ਲਵਾਏ ਸਾਡੇ ਭੁੱਟੀ ਵਾਲੇ ਤੇ ਵਿਖਾ ਹੀ ਦੇ। ਤੇ ਜੇ ਉਹ ਵਿਖਾ ਦੇ ਤੁਹਾਨੂੰ ਮੁੰਡੇ ਤਾਂ ਯਕੀਨ ਕਰ ਲਓ ਵੀ ਇਹਨੇ ਲਾਏ ਐ। ਤੇ ਜੇ ਤੁਹਾਨੂੰ ਵਿਖਾਇਆ ਹੀ ਨਹੀਂ ਉਹਨੇ ਕੁਛ, ਤੇ ਤੁਸੀਂ ਤਾੜੀਆਂ ਮਾਰੀ ਜਾਂਦੇ ਹੋ ਵੀ ਮੁੰਡੇ ਲਾਊਗਾ, ਕਾਹਦੇ ਨਾਲ ਲਾਊਗਾ? ਫਿਰ ਤਾਂ ਤੁਸੀਂ ਆਪ ਆਪਾਂ ਨੂੰ ਬੇਵਕੂਫ ਬਣਾਈ ਜਾਂਦਾ ਤੇ ਆਪਾਂ ਬਣੀ ਜਾਂਦੇ ਹਾਂ। ਅਗਲੇ ਨੂੰ ਕਹਿ, 20 ਸਾਲ ਜਦੋਂ ਮੰਤਰੀ ਰਿਹਾ, ਸਾਨੂੰ ਦੱਸ ਬਾਈ ਤੂੰ 20 ਸਾਲਾਂ 'ਚ ਕਿੰਨੇ ਕੋਠੇ ਪਾਏ, ਕਿੰਨੇ ਤੂੰ ਕਮਰੇ ਲਵਾਏ, ਬਣਾਏ, ਕਿੰਨਿਆਂ ਨੂੰ ਨੌਕਰੀ। ਜੇ ਉਹ ਗਿਣਾ ਦੇ ਕੋਈ 10 ਕਮਰੇ, ਫਿਰ ਤਾਂ ਯਕੀਨ ਕਰਿਓ। ਤੇ ਜੇ ਕਮਰੇ ਵੀ ਨਹੀਂ ਕੋਈ ਗਿਣਾਉਂਦਾ ਤੇ ਨੌਕਰੀ ਲੱਗਿਆ ਵੀ ਨਹੀਂ ਕੋਈ ਗਿਣਾਉਂਦਾ, ਫਿਰ ਠੱਗ ਹੈ। ਇਹ ਜਿਹੜੇ ਤੁਸੀਂ ਲੋਕ ਕਈ ਵਾਰੀ ਕਹਿੰਦੇ ਮੋਦੀ ਨੇ ਕੁਝ ਕਰਨਾ ਹੈ, ਇੱਕ ਗੱਲ ਸਮਝੋ, ਆਪਣੇ ਬੰਦਿਆਂ ਨੂੰ ਥੋੜ੍ਹੀ ਜਿਹੀ ਸਮਝ ਘੱਟ ਸੋਚਦੇ ਐ। 19 ਸਾਲ ਹੋ ਗਏ ਨਰੇਗਾ ਮਿਲੀ ਨੂੰ, ਇਹ ਤਾਂ ਤੁਹਾਨੂੰ ਪੱਕਾ ਪਤਾ ਵੀ ਕਾਂਗਰਸ ਨੇ ਦਿੱਤੀ ਸੀ। 19 ਸਾਲਾਂ 'ਚ ਤੁਹਾਡੀ ਦਿਹਾੜੀ ਮੋਦੀ ਨੇ 1 ਰੁਪਈਆ ਨਹੀਂ ਵਧਾਈ।
ਤੇ ਸਿਲੰਡਰ ਵਧਾਤਾ 350 ਤੋਂ 1150, ਸਿਉਣਾ ਵਧਾਤਾ 17,000 ਤੋਲੇ ਤੋਂ 80,000 ਰੁਪਏ।
ਗਰੀਬ ਕਿੱਥੋਂ ਲੈ ਲੂਗਾ ਜੀ?
ਨਹੀਂ, ਤੇ ਦਿਹਾੜੀ ਵੇਲੇ ਉਹਦੇ ਸੱਪ ਸੁੰਘ ਗਿਆ, ਜਿਹਨੇ ਤੁਹਾਡੀ ਦਿਹਾੜੀ ਨਹੀਂ ਵਧਾਈ। ਗਰੀਬ ਦਾ ਮੁੰਡਾ ਫੌਜਾਂ 'ਚ ਭਰਤੀ ਹੁੰਦਾ ਸੀ, ਉਹ 4 ਸਾਲਾਂ ਹੀ ਕਰਤਾ ਕੰਮ, 4 ਸਾਲਾਂ ਨੂੰ ਘਰੇ ਭੇਜ ਦਿੰਦੇ ਆ। ਤੇ ਉਹਦੇ ਤੋਂ ਕੀ ਉਮੀਦ ਕਰਦੇ ਹੋ ਬਈ ਪਾੜਿਓ? ਫਿਰ ਜੇ ਤੁਸੀਂ ਮਗਰ ਲੱਗਦੇ ਹੋ ਤਾਂ ਫਿਰ ਬਈ ਤੁਹਾਡਾ ਹੀ, ਸਾਡਾ ਕੀ ਕਸੂਰ ਹੈ? ਹੁਣ ਝਾੜੂ ਆਇਆ ਸੀ, ਤੁਸੀਂ 1000 ਰੁਪਇਆ ਮੰਗਿਆ ਝਾੜੂ ਤੋਂ? ਨਹੀਂ। ਤੁਹਾਨੂੰ ਕਹਿੰਦਾ ਮੇਰੀ ਗਰੰਟੀ ਹੈ, ਮੈਂ ਤੁਹਾਨੂੰ 1000 ਰੁਪਇਆ ਦੇਊਂਗਾ। ਕਿਹਾ ਕਿ ਨਹੀਂ ਕਿਹਾ?
ਕਿਹਾ ਸੀ ਜੀ, ਕਿਹਾ ਸੀ।
ਤੇ ਝਾੜੂ ਨੇ 1000 ਤਾਂ ਕੀ ਦੇਣਾ ਸੀ, ਉਹਨੇ ਤਾਂ ਤੁਹਾਡਾ ਯੱਬ ਪਾਤਾ ਵੀ ਨਰੇਗਾ ਦੀ ਹਾਜ਼ਰੀ ਵੀ ਹੁਣ ਫੋਟੋ ਤੇ ਲੱਗਦੀ ਹੈ, ਬੁੱਢੀਆਂ ਦੀ ਘਰੇ ਬੈਠੀਆਂ ਦੀ ਲੱਗ ਜਾਂਦੀ ਸੀ, ਹੁਣ ਤੋਰ ਤੋਰ ਕੇ ਮਾਰਤੀਆਂ। ਭੁੱਟੀ ਵਾਲੇ ਰਾਹ ਤੇ ਤਾਂ ਸੁਣ ਲਾ, ਆਸਾ ਬੁੱਟਰ ਵਾਲੇ ਰਾਹ ਤੇ ਤਾਂ ਹਾਜ਼ਰੀ ਲੱਗਦੀ ਹੈ ਤੇ ਕੰਮ ਮਿਲਦਾ ਹਰਾਜਾਂ ਵਾਲੇ ਰਾਹ ਤੇ, ਤੁਰ ਤੁਰ ਕੇ ਮਰ ਗਈਆਂ ਬੁੜੀਆਂ ਤਾਂ।
ਐਵੇਂ ਪੁੱਤ, ਐਵੇਂ, ਐਵੇਂ, ਐਵੇਂ।
ਅੱਛਾ, ਅੱਗੇ ਮੈਨੂੰ ਇਹ ਦੱਸੋ ਵੀ ਤੇਰਾ ਢਿੱਡ ਦੁਖਦਾ ਸੀ, ਗਰੀਬਾਂ ਨੂੰ 30 ਕਿਲੋ ਕਣਕ ਇਕੱਠੀ ਦੇ ਦਿੰਦੇ ਸੀ, ਹੁਣ 5 ਕਿਲੋ ਆਏ ਮਹੀਨੇ ਯੱਕ ਹੀ ਵਕਾਈ ਜਾਂਦਾ ਗੇਟਾਂ ਤੇ ਡਿਪੂਆਂ ਦੇ ਬਾਹਰ ਖੜੇ। ਇਹ ਗੱਲ ਸੱਚੀ ਹੈ?
ਸੱਚੀ ਹੈ ਜੀ, ਆਟਾ ਲਿਆਉਂਦੇ, ਆਟਾ।
ਵੀ ਤੂੰ ਇਹ ਕਿਉਂ ਕੀਤਾ ਬਈ ਕੰਮ? ਅਗਲਾ ਵੇਚੇ ਵੱਟੇ, ਤੂੰ ਦੇਣੀ ਹੈ ਦੇ ਦੇ। ਪੈਨਸ਼ਨ ਤੁਹਾਡੀ 1000 ਰੁਪਇਆ ਅਸੀਂ ਵਧਾਈ, ਬੱਸਾਂ ਦਾ ਕਿਰਾਇਆ ਤੁਹਾਡਾ ਅਸੀਂ ਮਾਫ ਕੀਤਾ, 16,000 ਕੁੜੀ ਦੇ ਵਿਆਹ ਤੋਂ 51,000 ਅਸੀਂ ਕੀਤਾ, 5 ਲੱਖ ਦਾ ਇਲਾਜ ਦਾ ਕਾਰਡ ਤੁਹਾਡਾ ਬਣਾਇਆ। ਝਾੜੂ ਵਾਲੇ ਨੇ ਕੀ ਦਿੱਤਾ ਹੈ ਬਈ ਤੁਹਾਨੂੰ? ਝਾੜੂ, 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 ਝਾੜੂ ਕਰਾਂਗੇ। ਇਹ ਰੋਜ਼ ਲੋਕ ਪਾਰਟੀਆਂ ਬਦਲ ਜਾਂਦੇ, ਇਹ ਤੁਹਾਨੂੰ ਵੇਚ ਦਿੰਦੇ ਅੱਗੇ ਜਾ ਕੇ, ਬੇਵਕੂਫ ਬਣਾਉਂਦੇ। ਇਹ ਅਕਾਲੀ ਦਲ ਚ ਹੁੰਦਾ ਸੀ ਆਹ ਮੁੰਡਾ, ਹੁਣ ਝਾੜੂ ਚ ਹੋ ਗਿਆ, ਤੇ ਜਿਹੜਾ ਝਾੜੂ ਵਾਲਾ ਸੀ ਉਹ ਫੁੱਲ ਚ ਹੋ ਗਿਆ। ਤੁਹਾਡਾ ਦੀਨ ਇਮਾਨ ਹੈਗਾ ਆਮ ਗਰੀਬ ਬੰਦੇ ਦਾ? ਤੁਸੀਂ ਕਿਹੜਾ ਐਮਐਲਏ ਦੀ ਟਿਕਟ ਲਈ ਹੈ?
ਸਹੀ ਗੱਲ।
ਤੁਸੀਂ ਤਾਂ ਤਾਂ ਹੈ ਵੀ ਵਰਕਰ ਬੰਦੇ ਆ, ਕਿਸੇ ਨਾਲ ਵੀ ਜਾ ਵੜੋ। ਕੋਈ ਐਮਐਲਏ ਟਿਕਟ ਦਿੱਤੀ ਤੈਨੂੰ? ਤੇਰਾ ਮੁੰਡਾ ਲਵਾਇਆ ਕੋਈ? ਤੈਨੂੰ ਬੱਸ ਦਾ ਕੋਈ ਪਰਮਿਟ ਦਿੱਤਾ ਹੈ? 250 ਬੱਸ ਆ ਗਿਆ ਕੋਈ, ਤੈਨੂੰ ਕੋਈ ਦਿੱਤਾ ਹੋਵੇ ਖਬਰ ਹੈ? ਹੈਂ? ਤੇ ਫਿਰ ਊਂ ਹੀ ਅਕਾਲੀ ਦਲ, ਅਕਾਲੀ ਦਲ ਕਰੀ ਜਾਂਦੇ।
ਪਹਿਲਾਂ ਕਰਦੇ ਸੀ ਜੀ, ਉਹ ਠੀਕ ਹੈ, ਠੀਕ ਹੈ।
ਆਹ ਗਲੀ ਮੈਂ ਬਣਾਈ ਹੈ।
ਤੁਸੀਂ ਬਣਾਈ ਨਾ।
ਆਹ ਲੋਕ ਟਾਇਲ ਮੈਂ ਲਾਈ ਹੈ। ਮੇਰੇ ਕਹਿਣ ਦਾ ਮਤਲਬ ਕੀਤਾ ਕੀ? ਤੁਹਾਡੇ ਸਕੂਲਾਂ ਦੀ ਮੁਰੰਮਤ ਮੈਂ ਕੀਤੀ, ਬੱਚੇ ਪੜ੍ਹਾਉਣ ਵਾਸਤੇ। ਕੋਟੀਆਂ ਮੈਂ ਵੰਡਦਾ ਸੀ, ਐਨਕਾਂ ਰਾਜਾ ਵੜਿੰਗ ਤੇ ਰਾਜੇ ਵੜਿੰਗ ਦੀ ਘਰ ਵਾਲੀ ਵੰਡਦੀ ਸੀ, ਲੋਕਾਂ ਦੇ ਅੱਖਾਂ ਦੇ ਆਪਰੇਸ਼ਨ ਅਸੀਂ ਕਰਾਉਂਦੇ ਸੀ, ਲੋਕਾਂ ਨੂੰ ਬੱਚਿਆਂ ਦੇ ਬੂਟ ਪਵਾਉਂਦੇ ਸੀ ਸਕੂਲਾਂ 'ਚ ਆ ਕੇ। ਮੈਨੂੰ ਦੱਸ ਦਿਓ ਕਿਹੜਾ ਲੀਡਰ ਆਇਆ, ਕਿਸੇ ਨੇ ਸਿਰ ਦੀ ਜੂੰ ਨਹੀਂ ਦਿੱਤੀ ਤੁਹਾਨੂੰ? ਦੱਸ ਦਿਓ। ਸਾਡੇ ਨਾਲੋਂ ਚੰਗਾ, ਅਸੀਂ ਨਹੀਂ ਕਹਿੰਦੇ ਅਸੀਂ ਬਾਹਲੇ ਚੰਗੇ, ਪਰ ਉਹਨਾਂ ਠੱਗਾਂ ਨਾਲੋਂ ਅਸੀਂ ਚੰਗੇ।
ਨਹੀਂ, ਨਹੀਂ, ਤੁਸੀਂ ਬਹੁਤ
ਉਹ ਬਾਹਲੇ ਵੱਡੇ ਠੱਗ। ਬਾਕੀ ਤੁਹਾਡੀ ਮਰਜ਼ੀ ਹੈ। ਮੈਂ